ਗੁਰੂ ਘਰ 'ਚ ਚੋਰ ਦਾਖਲ ਹੋਇਆ ਅਤੇ ਗੋਲਕ ਚੁੱਕ ਕੇ ਫਰਾਰ ਹੋ ਗਿਆ। ਇੱਕ ਚੋਰ ਬਾਹਰ ਖੜਾ ਇੰਤਜ਼ਾਰ ਕਰ ਰਿਹਾ ਸੀ ਅਤੇ ਦੂਜਾ ਅੰਦਰ ਚੋਰੀ ਦੀ ਵਾਰਦਾਤ ਨੂੰ ਅੰਜਾਮ ਦੇ ਰਿਹਾ ਸੀ। ਤੁਹਾਨੂੰ ਇਸ ਪੂਰੀ ਘਟਨਾ ਦਾ ਫੁੱਲ ਵੀਡੀਓ ਦਿਖਾਵਾਂਗੇ, ਪਰ ਉਸ ਤੋਂ ਪਹਿਲਾਂ ਦੱਸ ਦਈਏ ਕਿ ਇਹ ਮਾਮਲਾ ਫਿਰੋਜ਼ਪੁਰ ਦੇ ਪਿੰਡ ਸਰੂਪ ਸਿੰਘ ਵਾਲਾ ਤੋਂ ਸਾਹਮਣੇ ਆਇਆ, ਜਿੱਥੇ ਅੱਧੀ ਰਾਤ ਨੂੰ ਚੋਰ ਗੁਰੂ ਘਰ ਦੀ ਗੋਲਕ ਚੁੱਕ ਕੇ ਫਰਾਰ ਹੋ ਗਏ। ਤੁਸੀਂ ਇਸ ਚੋਰੀ ਦੀ ਘਟਨਾ ਦੇ ਕੁਝ ਅੰਸ਼ ਦੇਖੋ।
ਉੱਥੇ ਕਲਿੱਕ ਹੋ ਜਾਣੀ ਆਪੇ, ਵੇਖੀ ਤੂੰ। ਪਹਿਲਾਂ ਪਰ
ਤਾਂ ਇਹ ਵੀਡੀਓ ਚੋਰੀ ਦਾ ਸਿਰਫ ਇੱਕ ਛੋਟਾ ਜਿਹਾ ਨਮੂਨਾ ਸੀ। ਤੁਹਾਨੂੰ ਚੋਰੀ ਦੀ ਪੂਰੀ ਘਟਨਾ ਦਾ ਫੁੱਲ ਵੀਡੀਓ ਦਿਖਾਵਾਂਗੇ, ਕਿਵੇਂ ਚੋਰ ਗੁਰੂ ਘਰ ਅੰਦਰ ਬੂਟ ਉਤਾਰ ਕੇ ਦਾਖਲ ਹੋਇਆ ਅਤੇ ਗੋਲਕ ਚੁੱਕਣ ਤੋਂ ਬਾਅਦ ਬੜੇ ਆਰਾਮ ਨਾਲ ਬੂਟ ਜਰਾਬਾਂ ਪਾ ਕੇ ਫਰਾਰ ਹੋ ਗਿਆ। ਇੰਨਾ ਹੀ ਨਹੀਂ, ਚੋਰ ਨੇ ਪਾਲਕੀ ਸਾਹਿਬ ਕੋਲ ਜਾ ਕੇ ਫਰੋੜਾ ਫਰਾੜੀ ਵੀ ਕੀਤੀ ਅਤੇ ਆਪਣੇ ਸਾਥੀ ਦੀ ਮਦਦ ਨਾਲ ਗੋਲਕ ਨੂੰ ਲੈ ਉੱਡਿਆ।
ਉਹ ਤਾਂ ਹੀ ਮੈਂ ਉਹਦਾ ਫੋਨ ਦੂਜੇ ਪਾਸੇ ਗੱਲ ਵੱਲ ਲਈ ਸੀ। ਚਲਾ ਦੇ ਵੀਰੇ।
ਚਲਾ।
ਬੂਟ ਪਾਏ ਆ?
ਨਹੀਂ, ਚ- ਜਰਾਬਾਂ ਪਾਈਆਂ, ਸੈਂਡਲ ਬਾਹਰ ਲਾ ਕੇ ਸੈਂਡਲ।
ਅੱਛਾ।
ਗੋਲਕ ਚੱਕ ਕੇ ਲੈ ਜਾਣਗੇ, ਉਹ ਵੀ ਭੱਜੇ ਜਾਣਗੇ ਨਾ, ਉਹ ਵੀ ਵਿਖਾ ਦੇ। ਇਹ ਤਾਂ ਬੋਲ ਕੇ ਪਾਉਣਾ।
ਆ ਜਿਹੜੀ ਤੁਸੀਂ ਸੀਸੀਟੀਵੀ ਫੁਟੇਜ ਵੇਖ ਰਹੇ ਹੋ, ਪਿੰਡ ਸਰੂਪ ਸਿੰਘ ਵਾਲਾ, ਹਲਕਾ ਗੁਰੂ ਹਰਸਹਾਏ ਦੇ ਪਿੰਡ ਦੀ ਹੈ, ਜਿਸ ਇਸ ਤੋਂ ਚੋਰਾਂ ਵੱਲੋਂ ਰਾਤੀ ਇਸ ਗੋਲਕ ਨੂੰ ਜਿਹੜਾ ਹੈ ਚੋਰੀ ਕਰ ਲਿਆ। ਕਿਸ ਤਰੀਕੇ ਚੋਰ ਗੁਰੂ ਘਰ ਦੇ ਵਿੱਚ ਜਾਂਦਾ ਹੋਇਆ ਤੁਹਾਨੂੰ ਦਿਖ ਰਿਹਾ ਹੈ, ਗੁਰੂ ਘਰ ਦੇ ਵਿੱਚ ਤਲਾਸ਼ੀ ਲੈਂਦਾ ਹੋਇਆ ਬੰਦਾ ਦੇਖ ਸਕਦੇ ਹੋ। ਇਹਨਾਂ ਲੋਕਾਂ ਨੂੰ ਇੱਥੋਂ ਤੱਕ ਦੇਖ ਸਕਦੇ ਹੋ, ਗੁਰੂ ਘਰਾਂ ਨੂੰ ਹੀ ਨਹੀਂ ਬਖਸ਼ਿਆ ਗਿਆ। ਗੁਰੂ ਘਰ ਦੇ ਵਿੱਚ ਆਉਂਦਾ ਹੈ ਬੰਦਾ ਤੇ ਗੁਰੂ ਘਰ ਦੇ ਵਿੱਚੋਂ ਗੋਲਕ ਚੱਕ ਕੇ ਪਾਸੇ ਕਰ ਲਈ ਹੈ ਤੇ ਹੁਣ ਅੰਦਰ ਪ- ਜਿਹੜੀ ਹੈ ਫਰੋਲਾ ਫਰਾਲੀ ਕਰ ਰਿਹਾ, ਤਲਾਸ਼ੀ ਲੈ ਰਿਹਾ। ਤੇ ਆਹ ਦੇਖੋ ਨੌਜਵਾਨ, ਇੱਕ ਨੌਜਵਾਨ ਇਹਦੇ ਨਾਲ ਜਿਹੜਾ ਹੈ ਉਹ ਬਾਹਰ ਖੜਾ। ਸੀਸੀਟੀਵੀ ਫੁਟੇਜ ਤੁਹਾਨੂੰ ਸਰੂਪ ਸਿੰਘ ਵਾਲਾ ਪਿੰਡ ਦੀ ਦਿਖਾ ਰਿਹਾ। ਹੁਣ ਗੋਲਕ ਨੂੰ ਚੱਕ ਲਿਆ, ਗੋਲਕ ਨੂੰ ਚੱਕ ਕੇ ਬਾਹਰ ਜਾਂਦਾ ਤੁਹਾਨੂੰ ਦਿਖਾਈ ਦੇਵੇਗਾ। ਹੁਣ ਆਹ ਦੇਖ ਸਕਦੇ, ਗੋਲਕ ਚੱਕ ਕੇ ਦੂਸਰੇ ਕੈਮਰੇ ਦੇ ਵਿੱਚ ਤੁਹਾਨੂੰ ਦਿਖਾ ਦਿੰਦੇ ਆ। ਉਸ ਤੋਂ ਬਾਅਦ ਜਰਾਬਾਂ ਪਾ ਰਿਹਾ ਬੰਦਾ, ਸੈਂਡਲ ਪਾ ਰਿਹਾ, ਸੈਂਡਲ ਜ਼ਰੂਰ ਬਾਹਰ ਲਾਏ ਆ। ਇੰਨੀ ਤੈਨੂੰ ਸੀ ਵੀ ਗੁਰੂ ਘਰ ਦੇ ਵਿੱਚ ਜੋੜੇ ਲੈ ਕੇ ਨਹੀਂ ਜਾਣੇ, ਪਰ ਜਰਾਬਾਂ ਪਾ ਕੇ ਅੰਦਰ ਗਿਆ। ਤੇ ਹੁਣ ਇਸ ਤੋਂ ਬਾਅਦ ਕੈਮਰੇ ਤੇ 'ਚ ਤੁਹਾਨੂੰ ਤਸਵੀਰ ਦਿਖਾਉਣੀ, ਚਲਾ ਦੇ ਤਸਵੀਰ ਤੁਹਾਨੂੰ ਦਿਖਾਉਣੇ ਆ।
ਥੱਲੇ।
ਅੰਦਰੋਂ ਇਹਨੇ ਗੋਲਕ ਜਿਹੜੀ ਆ ਉਹ ਚੋਰੀ ਕਰ ਲਈ ਹੈ ਤੇ ਹੁਣ ਗੋਲਕ ਚੋਰੀ ਕਰਨ ਤੋਂ ਬਾਅਦ ਕਿਸ ਤਰੀਕੇ ਇਹ ਚੋਰ ਹੁਣ ਬਾਹਰ ਕਿਵੇਂ ਨਿਕਲੂਗਾ, ਗੋਲਕ ਨੂੰ ਲੈ ਕੇ ਕਿਵੇਂ ਜਾਂਦਾ ਹੈ? ਕਹਿੰਦਾ ਸਾਥੀ ਬਾਹਰ ਖੜਾ ਹੈ, ਗੁਰਦੁਆਰਾ ਸਾਹਿਬ ਦੇ ਬਾਹਰ ਖੜਾ। ਦੇਖ ਲਓ ਗੋਲਕ ਕਿਵੇਂ ਚੱਕ ਕੇ, ਦੇਖੋ ਨਿੱਭ ਨਿੱਭ ਕੇ ਜਾ ਰਿਹਾ ਗੋਲਕ ਚੱਕ ਕੇ, ਤੇ ਸਪੀਡ ਦੇਖ ਸਕਦੇ ਹੋ ਇਸ ਬੰਦੇ ਦੀ ਕਿੰਨੀ ਜ਼ਿਆਦਾ ਸਪੀਡ ਦੇ ਵਿੱਚ ਇਹ ਚੋਰੀ ਕਰਕੇ ਲੈ ਕੇ ਜਾ ਰਿਹਾ। ਸੀਸੀ ਫੁਟੇਜ ਜਿਹੜੀ ਹੈ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਇਹਦਾ ਦੂਸਰਾ ਸਾਥੀ ਸਾਹਮਣੇ ਆਉਂਦਾ ਹੋਇਆ ਤੁਹਾਨੂੰ ਦਿਖਾਈ ਦੇ ਗਿਆ, ਉਹ ਦੇਖੋ ਦੂਜਾ ਬੰਦਾ ਵੀ ਨਾਲ ਆ ਗਿਆ। ਤੇ ਤਸਵੀਰ ਜਿਹੜੀ ਹੈ ਤੁਹਾਡੇ ਨਾਲ ਸਾਂਝੀ ਕੀਤੀ ਜਾ ਰਹੀ ਹੈ ਪਿੰਡ ਸਰੂਪ ਸਿੰਘ ਵਾਲਾ ਦੀ ਘਟਨਾ ਜਿਹੜੀ ਤੁਸੀਂ ਦੇਖ ਸਕਦੇ ਹੋ। ਇਸ ਘਟਨਾ ਦੇ ਵਿੱਚ ਪੂਰੇ ਜਿਹੜੇ ਆ ਇਹਨਾਂ ਨੇ ਗੋਲਕ ਚੋਰੀ ਕਰ ਲਈ ਦੋਨਾਂ ਬੰਦਿਆਂ ਨੇ। ਜਿਹੜੇ ਰਸਤੇ ਆਏ ਸੀ ਹੁਣ ਉਸੇ ਪੈਰੀ ਵਾਪਸ ਹਟਦੇ ਵੀ ਦਿਖਾਈ ਦੇਣਗੇ ਇਸ ਤਸਵੀਰ ਦੇ ਵਿੱਚ। ਸੀਸੀ ਉਹ ਦੇਖੋ ਦੋਨੋਂ ਜਣੇ ਗੋਲਕ ਚੋਰੀ ਚ ਕਰਕੇ ਚੱਕ ਕੇ ਲਿਆ ਰਿਹਾ। ਕੈਮਰਾ ਜਿਹੜਾ ਬਾਹਰਲਾ ਕੈਮਰਾ ਉਹਨੂੰ ਕਵਰ ਕਰ ਰਿਹਾ। ਆਹ ਦੇਖੋ ਸਪੀਡ ਦੇਖੋ ਇਹਨਾਂ ਦੀ, ਗੋਲਕ ਚੱਕ ਕੇ ਭੱਜਦੇ ਕਿਵੇਂ ਦਿਖਾਈ ਦੇ ਰਹੇ। ਗੁਰੂ ਘਰ ਦੀ ਗੋਲਕ ਜਿਹੜੀ ਆ ਚੋਰੀ ਕਰ ਲਈ ਗਈ ਹੈ ਸਰੂਪ ਸਿੰਘ ਵਾਲਾ ਦੀ, ਉਹਦੀ ਸੀਸੀ ਫੁਟੇਜ ਦਿਖਾ ਰਿਹਾ। ਤਸਵੀਰਾਂ ਆ ਗਈਆਂ ਨੇ, ਤਸਵੀਰਾਂ ਸਿਆਣ ਕੇ ਤੇ ਵੀਡੀਓ ਨੂੰ ਸ਼ੇਅਰ ਕਰਨਾ, ਚੋਰ ਜਲਦੀ ਤੋਂ ਜਲਦੀ ਫੜੇ ਜਾਣ ਤੇ ਜਿਸ ਵਿੱਚ ਆਪਣੀ ਸਭ ਦੀ ਸੇਵਾ ਬਣਦੀ ਹੈ।
ਪਿੰਡ ਵਾਸੀਆਂ ਮੁਤਾਬਕ ਬੀਤੀ ਰਾਤ ਦੋ ਚੋਰ ਗੁਰਦੁਆਰਾ ਸਾਹਿਬ ਅੰਦਰ ਦਾਖਲ ਹੋਏ ਸਨ ਅਤੇ ਗੋਲਕ ਚੁੱਕ ਕੇ ਫਰਾਰ ਹੋ ਗਏ। ਜਦੋਂ ਸਵੇਰੇ ਗ੍ਰੰਥੀ ਸਿੰਘ ਗੁਰਦੁਆਰਾ ਸਾਹਿਬ ਅੰਦਰ ਆਏ ਤਾਂ ਉਹਨਾਂ ਦੇਖਿਆ ਕਿ ਗੁਰਦੁਆਰਾ ਸਾਹਿਬ ਵਿੱਚੋਂ ਗੋਲਕ ਚੋਰੀ ਹੋ ਚੁੱਕੀ ਹੈ, ਜਿਸ ਤੋਂ ਬਾਅਦ ਉਹਨਾਂ ਪਿੰਡ ਵਾਸੀਆਂ ਨੂੰ ਸੂਚਿਤ ਕੀਤਾ।
ਜਿਹੜਾ
ਬਈ ਸਾਡਾ ਪਿੰਡ ਸਰੂਪੇ ਵਾਲਾ, ਸ਼ਹਿਰ ਗੁਰੂ ਸਾਹਿਬ। ਬਈ ਰਾਤ ਤਕਰੀਬਨ ਇੱਕ ਵਜੇ ਸਾਡੇ ਪਿੰਡ ਵਿੱਚ ਚੋਰੀ ਹੋਈ ਆ ਤੇ ਸਵੇਰ ਜਦੋਂ ਆਪਣੇ ਪਾਠੀ ਸਾਹਿਬ ਆਏ ਆ ਪਾਠ ਕਰਨ ਵਾਸਤੇ, ਦੇਖਿਆ ਵੀ ਗੋਲਕ ਵੀ ਚੋਰੀ ਹੋਈ ਪਈ ਆ। ਗੋਲਕ ਅ, ਡੇਢ ਕਿੱਲਾ ਵਾਟ ਦੂਰ ਪਈ ਸੀਗੀ। ਫਿਰ ਉੱਥੋਂ ਲਿਆ ਕੇ ਸਾਨੂੰ ਪਤਾ ਲੱਗਿਆ, ਫਿਰ ਅ, ਤੁਹਾਨੂੰ ਸੱਦਿਆ ਜਿਵੇਂ, ਫਿਰ ਮੁਲਾਜ਼ਮ ਆਏ ਆਏ ਖੜੇ ਆ। ਸਾਡੇ ਪਿੰਡ ਨੂੰ ਇਨਸਾਫ ਮਿਲਣਾ ਚਾਹੀਦਾ, ਜਿਹੜੀ ਗੁਰੂ ਘਰ ਚੋਰੀ ਹੋਈ ਆ ਇਹਨਾਂ ਨੂੰ ਸਖਤ ਸਖਤ ਸਜ਼ਾ ਹੋਣੀ ਚਾਹੀਦੀ ਬਾਈ ਜੀ। ਇਹ ਵੀ ਗਾਂਹ ਵਾਸਤੇ ਗੁਰਦੁਆਰਾ ਸਾਹਿਬ ਇਹ ਚੋਰੀ ਨਾ ਕਰਨ। ਆਪਾਂ ਕਹਿ ਦਿੰਦੇ ਆ ਵੀ ਇਹ ਜੇ ਬੰਦੇ ਨੂੰ ਫਾਂਸੀ ਸਜ਼ਾ ਚਾਹੀਦੀ ਹੈ, ਇਹ ਕਤਲ ਨਾਲੋਂ ਵੀ ਭੈੜਾ ਕੰਮ ਕੀਤਾ ਇਹਨਾਂ ਨੇ।
ਗੁਰਦੁਆਰੇ ਵੀ ਨਹੀਂ ਛੱਡੇ ਜੀ ਇਹਨਾਂ ਨੇ ਤਾਂ।
ਹਾਂ, ਗੁਰਦੁਆਰੇ ਨੂੰ ਛੱਡੇ। ਇਹ ਜੇ ਬੰਦੇ ਨੂੰ ਬਾਹਰ ਨਹੀਂ ਆਉਣਾ ਚਾਹੀਦਾ। ਅੱਜ ਕੱਲ੍ਹ ਨਸ਼ੇ ਵਾਲੇ ਫੜਿੰਦੇ ਆ, ਮਹੀਨੇ ਬਾਅਦ ਜ਼ਮਾਨਤ ਹੋ ਜਾਂਦੀ ਆ।
ਹੂੰ
ਘੱਟੋ ਘੱਟ ਦਸ ਸਾਲ ਸਜ਼ਾ ਹੋਣੀ ਚਾਹੀਦੀ ਵੀ ਨਸ਼ੇ ਵਾਲੇ ਬੰਦੇ ਦੀ ਵੀ, ਜਿਹੜਾ ਨਸ਼ਾ ਵੇਚਦਾ। ਇਹ ਇਹ ਮੇਨ ਕਾਰਨ ਨਸ਼ੇ ਕਰਕੇ ਹੀ ਹੈ ਬਾਈ ਜੀ। ਅਗਲਾ ਨਸ਼ੇ ਕਰਕੇ ਗੁਰਦੁਆਰੇ ਸਾਹਿਬ ਚੋਰੀ ਕਰਦਾ। ਜਦੋਂ ਅਗਲਾ ਨਸ਼ਾ ਅ, ਮ- ਮਿਲਦਾ ਨਹੀਂਗਾ, ਘਰੋਂ ਮਿਲਦਾ ਨਹੀਂਗਾ, ਫਿਰ ਉਹ ਬੰਦੇ ਚੋਰੀ ਕਰਦੇ ਆ ਗੁਰੂ ਗੁਰੂ ਘਰ।
ਉਧਰ D S P Atul Soni police team ਨਾਲ ਮੌਕੇ ਤੇ ਪਹੁੰਚੇ, ਜਿਨ੍ਹਾਂ ਕਿਹਾ ਕਿ ਮਾਮਲੇ ਨੂੰ ਲੈ ਕੇ ਉਹਨਾਂ ਵੱਲੋਂ ਕਾਰਵਾਈ ਕੀਤੀ ਜਾ ਰਹੀ ਹੈ ਅਤੇ ਜਲਦ ਚੋਰਾਂ ਨੂੰ ਗ੍ਰਿਫਤਾਰ ਕਰ ਲਿਆ ਜਾਵੇਗਾ।
ਨਾ ਵਾਪਰੀ ਹੈ ਜੀ, ਪਹੁੰਚਿਓ ਮੌਕੇ ਤੇ ਜੀ।
ਇਹ ਗੁਰਦੁਆਰਾ ਸਾਹਿਬ ਇੱਥੇ ਹੈਗੇ ਤੇ ਇਹਦੇ ਵਿੱਚ ਜਿਹੜੇ ਸੀ ਦੋ ਲੜਕੇ ਸੀਗੇ, ਉਹਨਾਂ ਨੇ ਗੋਲਕ ਇੱਥੇ ਚੋਰੀ ਕੀਤੀ ਹੈਗੀ ਹੈ। ਸੋ ਹਾਲੇ ਇੰਨਾ ਕੁ ਤਾਂ ਪਤਾ ਲੱਗਿਆ ਵੀਡੀਓ ਵਗੈਰਾ ਦੇਖ ਕੇ, ਤੇ ਵੱਧ ਤੋਂ ਵੱਧ ਹੈ ਕਿ ਵੀ ਅਸੀਂ ਆਪਣੀ ਫੋਰਸ ਇੱਥੇ ਲਗਾਈ ਹੈਗੀ ਹੈ ਤੇ ਉਹਨਾਂ ਨੂੰ ਰਾਊਂਡ ਅਪ ਕਰਕੇ ਤੇ ਅਸੀਂ ਜਿਸ ਤਰ੍ਹਾਂ ਦੀ ਸੂਰਤ ਹੋਈ ਕੋਈ ਕਾਰਵਾਈ ਅਸੀਂ ਕਰਾਂਗੇ ਜੀ। ਸਾਰਿਆਂ ਨੂੰ ਅਸੀਂ ਇਹੀ ਬੇਨਤੀ ਕਰਦੇ ਹਾਂ, ਅਸੀਂ ਕੱਲ੍ਹ ਵੀ ਅਸੀਂ ਸਾਰੇ ਡੋਰ ਟੂ ਡੋਰ ਜਾ ਕੇ ਆਪਾਂ ਪਿੰਡਾਂ ਦੇ ਵਿੱਚ ਇਹੀ ਬੇਨਤੀ ਕੀਤੀ ਵੀ ਆਪਣੇ ਗੁਰਦੁਆਰਾ ਸਾਹਿਬ ਹੋ ਗਏ, ਮੰਦਿਰ ਹੋ ਗਏ, ਜਿਹੜੇ ਵੀ ਤੁਹਾਡੇ ਧਾਰਮਿਕ ਸਥਲ ਹੈਗੇ, ਵੀ ਜ਼ਰੂਰ ਆਪਣੇ ਦੋ ਦੋ ਬੰਦੇ ਜ਼ਰੂਰ ਉੱਥੇ ਰਾਤ ਨੂੰ ਠਹਿਰਾਓ। ਜਿੱਥੇ ਤੁਹਾਨੂੰ ਲੋੜ ਪੈਂਦੀ ਹੈਗੀ ਹੈ, ਜਿੱਥੇ ਜਿਸ ਵੇਲੇ ਵੀ ਪੈਂਦੀ ਹੈਗੀ, ਅਸੀਂ ਚੌਵੀ ਘੰਟੇ ਹਾਜ਼ਰ ਹੈਗੇ ਹਾਂ। ਸੋ ਕਾਈਂਡਲੀ ਸਾਰਿਆਂ ਨੂੰ ਇਹੀ ਬੇਨਤੀ ਹੈਗੀ ਹੈ ਵੀ ਅਸੀਂ ਅੱਜ ਵੀ ਅਸੀਂ ਇੱਥੇ ਜਿਹੜੇ ਦੁਕਾਨਾਂ ਵਾਲਿਆਂ ਨੂੰ ਸਾਰਿਆਂ ਨੂੰ ਇਕੱਠੇ ਕੀਤਾ ਹੈਗਾ ਵੀ ਉੱਥੇ ਹੀ ਚੌਕੀਦਾਰ ਰਖਾ ਰਹੇ ਹੈਗੇ ਹਨ। ਤਾਂ ਬੇਸਿਕਲੀ ਧੁੰਦਾਂ ਦਾ ਮੌਸਮ ਹੈਗਾ ਵੀ ਪੁਲਿਸ ਜੇ ਪੈਟਰੋਲਿੰਗ ਵੀ ਕਰਦੀ ਹੈ ਤਾਂ ਵੀ ਸਾਨੂੰ ਥੋੜ੍ਹੀ ਪ੍ਰੋਬਲਮ ਆ ਰਹੀ ਹੈਗੀ ਹੈ ਵੀ ਪਿੰਡ ਤੋਂ ਪਿੰਡ ਆਪਾਂ ਤੋਂ ਕਈ ਵਾਰੀ ਨਹੀਂ ਜਾ ਹੁੰਦਾ, ਤਾਂ ਸਾਰੇ ਪਿੰਡ ਵਾਸੀਆਂ ਨੂੰ ਹੈਗਾ ਵੀ ਜਿੱਥੇ ਜਿੱਥੇ ਇਹਨਾਂ ਦੇ ਧਾਰਮਿਕ ਸਮਾਨ ਲੱਗੇ ਵੀ ਉੱਥੇ ਜ਼ਰੂਰ ਆਪਣੇ ਦੋ ਦੋ ਬੰਦੇ ਰੱਖਣ। Thank you.
ਤਾਂ ਚੋਰ ਗੋਲਕ 'ਚ ਪਈ ਸਾਰੀ ਮਾਇਆ ਲੈ ਕੇ ਫਰਾਰ ਹੋ ਗਏ ਅਤੇ ਗੋਲਕ ਨੂੰ ਗੁਰਦੁਆਰਾ ਸਾਹਿਬ ਤੋਂ ਕਰੀਬ ਡੇਢ ਕਿੱਲਾ ਦੂਰ ਛੱਡ ਗਏ, ਜਿਸ ਨੂੰ ਬਾਅਦ 'ਚ ਪੁਲਿਸ ਨੇ ਬਰਾਮਦ ਕਰ ਲਿਆ। ਦੂਜੇ ਪਾਸੇ ਪਿੰਡ ਵਾਸੀਆਂ ਨੇ ਨਸ਼ਾ ਕਰਨ ਵਾਲਿਆਂ ਤੇ ਚੋਰੀ ਦੇ ਇਲਜ਼ਾਮ ਲਗਾਏ ਨੇ। ਫਿਰੋਜ਼ਪੁਰ ਤੋਂ ਪਰਮਜੀਤ ਸਖਾਣਾ, Central Punjab TV.